Rampura ਫੂਲ ਦੇ ਵਿੱਚ ਹਰ ਦਿਨ ਚੋਰੀਆਂ ਹੁੰਦੀਆਂ ਨੇ। ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋਏ ਵੇ ਨੇ, ਉਹਨਾਂ ਨੂੰ ਕੋਈ ਡਰ ਨਹੀਂ, ਨਾ ਹੀ ਪ੍ਰਸ਼ਾਸਨ ਦਾ ਡਰ ਹੈ ਕਿ ਸਾਨੂੰ ਕੋਈ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਸੁੱਟ ਦੇਵੇਗਾ। ਉਹਨਾਂ ਨੂੰ ਬਸ ਇਸ ਤਰ੍ਹਾਂ ਕਿ ਚੋਰੀ ਕਰੋ, ਸਮਾਨ ਵੇਚੋ, ਆਪਦਾ ਇੰਜੋਏ ਲੁੱਟੋ। ਸਿੱਧੀ ਪੰਜਾਬੀ ਦੇ ਵਿੱਚ ਆਪਦਾ ਮਨੋਰੰਜਨ ਕਰਨ ਵਾਸਤੇ ਚੋਰੀਆਂ ਕਰਦੇ ਨੇ, ਨਸ਼ੇ ਕਰਨ ਵਾਸਤੇ ਚੋਰੀਆਂ ਕਰਦੇ ਨੇ। ਇਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੱਲ- ਵੱਲੋਂ ਤੰਜ ਕਿਉਂ ਨਹੀਂ ਕੱਸਿਆ ਜਾਂਦਾ ਇਹੋ ਜਿਹੇ ਚੋਰਾਂ ਤੇ ਜੋ ਨਿਧੜਕ ਹੋ ਕੇ ਚੋਰੀਆਂ ਕਰਦੇ ਨੇ? ਹਰ ਦਿਨ ਹਰ ਘੰਟੇ rampura ਫੂਲ ਦੇ ਵਿੱਚ ਚੋਰੀਆਂ ਕਿਉਂ ਹੁੰਦੀਆਂ ਨੇ? ਕੋਈ ਚੋਰ ਕੋਈ ਸਾਈਕਲ, ਕਦੇ ਸਾਈਕਲ ਚੱਕ ਕੇ ਲੈ ਜਾਂਦਾ, ਕਦੇ ਮੋਟਰਸਾਈਕਲ ਚੱਕ ਕੇ ਲੈ ਜਾਂਦਾ, ਕਦੇ ਗੱਡੀਆਂ ਚੱਕ ਕੇ ਲੈ ਜਾਂਦਾ। ਹਰ ਦਿਨ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਨੇ। ਦੋਸ਼ ਕਿਸ ਤੇ ਲਾਈਏ ਕਿ ਰਲੀ ਮਿਲੀ ਭਗਤ ਕਿਸ ਦੀ ਹੈ? ਕਿਉਂ ਇਹਨਾਂ ਚੋਰਾਂ ਤੇ ਕੱਸ ਕੇ ਤੰਜ ਨਹੀਂ ਕੱਸਿਆ ਜਾਂਦਾ? ਕਿਉਂ ਇਹਨਾਂ ਚੋਰਾਂ ਨੂੰ ਇੱਕ ਵਾਰ ਫੜ ਕੇ ਲੰਮੇ ਸਮੇਂ ਦੇ ਲਈ ਜੇਲ੍ਹ ਦੇ ਵਿੱਚ ਕਿਉਂ ਨਹੀਂ ਭੇਜਿਆ ਜਾਂਦਾ? ਕਿ ਤਿੰਨ ਸਾਲ ਤੋਂ ਪਹਿਲਾਂ ਜ਼ਮਾਨਤ ਨਾ ਹੋਵੇ, ਇਹੋ ਜਿਹਾ ਕੇਸ ਪਾ ਕੇ ਕਿਉਂ ਨਹੀਂ ਇਹਨਾਂ ਚੋਰਾਂ ਤੇ ਨੱਥ ਪਾਈ ਜਾਂਦੀ? ਹਰ ਦਿਨ ਚੋਰੀਆਂ ਹੁੰਦੀਆਂ ਨੇ। ਕੀ ਇਸ ਦੇ ਵਿੱਚ ਸਰਕਾਰ ਨੂੰ ਵੀ ਦੋਸ਼ ਲਾਈਏ ਕਿ ਸਰਕਾਰ ਵੀ ਵਿੱਚ ਰਲੀ ਮਿਲੀ ਆ, ਭੁਗਤ ਹੈ ਸਰਕਾਰ ਦੀ ਵੀ, ਕਿ ਸਰਕਾਰ ਨੇ ਵੀ ਕਿਹਾ ਹੋਇਆ ਬਈ ਕੋਈ ਚੋਰੀ ਕਰਦਾ ਕੋਈ ਚੱਕਰ ਨਹੀਂ, ਉਹਨੂੰ ਖੁੱਲ੍ਹ ਕੇ ਚੋਰੀ ਕਰਨ ਦਿਓ। ਆਏ ਦਿਨ ਇਹੋ ਜਿਹੀਆਂ ਕਿੰਨੀਆਂ ਘਟਨਾਵਾਂ ਹੁੰਦੀਆਂ ਨੇ। ਜੇ ਚੋਰ ਨੂੰ ਫੜ ਲਿਆ ਜਾਂਦਾ ਤਾਂ ਉਹ ਐ ਨਹੀਂ ਪਤਾ ਦੋ ਘੰਟਿਆਂ ਦੇ ਬਾਅਦ ਆਪਦਾ ਫਿਰ ਸੜਕ ਤੇ ਤੁਰਦਾ ਫਿਰਦਾ ਨਜ਼ਰ ਆਉਂਦਾ, ਕਿ ਉਸ ਨੂੰ ਛੱਡ ਦਿੱਤਾ ਜਾਂਦਾ ਜਾਂ ਸ਼ਾਮ ਤੱਕ ਉਸ ਨੂੰ ਛੱਡ ਦਿੱਤਾ ਜਾਂਦਾ, ਉਸ ਨੂੰ ਜੇਲ੍ਹ ਨਹੀਂ, ਨਹੀਂ ਭੇਜਿਆ ਜਾਂਦਾ ਕਿ ਉਸ ਨੂੰ ਪੱਕੇ ਤੌਰ ਤੇ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਉਸਦੇ ਦਿਮਾਗ ਦੇ ਵਿੱਚ ਡਰ ਬੈਠੇ। ਕਿਉਂ ਉਹਨਾਂ ਦਾ ਦਿਲ ਐਡਾ ਵੱਡਾ ਜਾਂ ਨਾ ਖੁੱਲਿਆ ਹੋਇਆ ਦਿਲ ਆ ਕਿ ਸਾਨੂੰ ਕੋਈ ਚੱਕਰ ਹੀ ਨਹੀਂ ਕਿ ਅਸੀਂ ਚੋਰੀ ਕਰਾਂਗੇ, ਸਾਨੂੰ ਕਿਸੇ ਦਾ ਡਰ ਨਹੀਂ, ਜਾਂ ਪੁਲਿਸ ਨਾਲ ਉਹਨਾਂ ਦੀ ਕੋਈ ਬਾਹਲੀ ਜਾਣ ਪਛਾਣ ਹੋ ਗਈ ਹੁੰਦੀ ਹੈ ਜਾਂ ਵਿੱਚ ਕਮਿਸ਼ਨ ਹੈ ਕੋਈ। ਇਸ ਗੱਲ ਦਾ ਸਮਝ ਨਹੀਂ ਆਉਂਦਾ ਕਿਉਂ ਨਹੀਂ ਤੰਜ ਕੱਸਿਆ ਜਾਂਦਾ ਇਹੋ ਜਿਹੇ ਚੋਰਾਂ ਤੇ। ਹਰ ਦਿਨ ਚੋਰੀਆਂ ਹੁੰਦੀਆਂ ਨੇ, ਲਾਈਟਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ, ਸਟਰੀਟ ਲਾਈਟਾਂ ਬੰਦ ਕਰ ਦਿੱਤੀਆਂ ਜਾਂਦੀਆਂ ਨੇ। ਇਸ ਦੇ ਵਿੱਚ ਸਰਕਾਰ ਦਾ ਦੋਸ਼। ਉਹ ਕਹਿੰਦੇ ਅਸੀਂ ਬਿਜਲੀ ਫ੍ਰੀ ਦੇ ਰਹੇ ਹਾਂ ਜਾਂ ਅਸੀਂ ਇੰਨੀ ਬਿਜਲੀ ਵੇਚੀ ਹੈ। ਜਦੋਂ ਸਟਰੀਟ ਲਾਈਟਾਂ ਬੰਦ ਹੀ ਕਰਨੀਆਂ, ਬਿਜਲੀ ਬਚਾਉਣੀ ਹੈ ਤੇ ਚੋਰੀਆਂ ਕਰਾਉਣੀਆਂ, ਤਾਂ ਉਹਦੇ ਵਿੱਚ ਫਿਰ ਬਿਜਲੀ ਵੇਚਣ ਦਾ ਕੀ ਨੁਕਤਾ?
ਕਿ ਸਟਰੀਟ ਲਾਈਟਾਂ ਵੀ ਵਿੱਚ ਦੀ ਬੰਦ ਕਿੰਨੇ ਕਿੰਨੇ ਦਿਨ ਬੰਦ ਰਹਿੰਦੀਆਂ। ਚੋਰਾਂ ਦੇ ਹੌਸਲੇ ਹੋਰ ਬੁਲੰਦ ਹੋ ਜਾਂਦੇ ਆ। ਨਿਗਾਹ ਮਾਰ ਕੇ ਜਾਂਦੇ ਆ ਤਿੰਨ ਚਾਰ ਵਾਰੀ ਕਿ ਆਹ ਤਾਂ ਲਾਈਟਾਂ ਬੰਦ ਪਈਆਂ ਨੇ, ਫਿਰ ਕੋਈ ਚੀਜ਼ ਵੇਖਦੇ ਆ ਕਿ ਇੱਥੇ ਆਹ ਚੀਜ਼ ਖੜੀ ਹੈ, ਫਿਰ ਉਹਨੂੰ ਚੱਕਣ ਦੀ ਸਕੀਮ ਨਾਲ ਦੀ ਨਾਲ ਹੀ ਤੁਰੰਤ ਬਣਾ ਕੇ ਕੋਈ ਵੀ ਵਾਹਨ ਖੜਾ ਹੁੰਦਾ, ਮੋਟਰਸਾਈਕਲ, ਕਾਰ ਖੜਾ ਹੁੰਦਾ, ਕਾਰ ਕਾਰ ਖੜੀ ਹੁੰਦੀ ਹੈ, ਚੱਕ ਕੇ ਲੈ ਜਾਂਦੇ ਨੇ। ਬਾਕੀ ਕਮੈਂਟ ਬਾਕਸ ਦੇ ਵਿੱਚ ਤੁਸੀਂ ਆਪਣੀ ਰਾਏ ਦੱਸ ਸਕਦੇ ਹੋ ਕਿ ਆ rampura ਫੂਲ ਦੇ ਵਿੱਚ ਹਰ ਦਿਨ ਚੋਰੀਆਂ ਹੁੰਦੀਆਂ ਨੇ, ਪ੍ਰਸ਼ਾਸਨ ਤੰਜ ਕਿਉਂ ਨਹੀਂ ਕੱਸ ਰਿਹਾ ਇਹੋ ਜਿਹੇ ਚੋਰਾਂ ਤੇ, ਕਿਉਂ ਨਹੀਂ ਧੜਕ ਹੋ ਕੇ ਉਹ ਚੋਰੀਆਂ ਕਰਦੇ ਨੇ।